ਕਰ ਲਿਓ, ਪਰਚੂਨ ਦੀ ਦੁਕਾਨ ਕਰ ਲਿਓ। ਜੇ ਤੁਹਾਡੇ ਸਿਰ ਅੱਸੀ ਲੱਖ ਕਰਜ਼ਾ, ਤੁਹਾਡੇ ਤੇ ਦਸ ਲੱਖ ਦਾ ਵਿਆਜ ਪੈਂਦਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੇ ਤੁਸੀਂ ਕਦੇ ਹਿਸਾਬ ਕਿਤਾਬ ਤਿਆਰ ਕੀਤਾ। ਮੇਰੀ ਤੁਹਾਨੂੰ ਬੇਨਤੀ ਇਹ ਆ ਵੀ ਤੁਹਾਨੂੰ ਉਹ ਹਿਸਾਬ ਕਿਤਾਬ 'ਚ ਪੈਣ ਦੀ ਕੋਈ ਲੋੜ ਏ। ਉਦਾਹਰਨ ਦਊਂਗਾ, ਹੈ ਤਾਂ ਇਹਦੀਆਂ ਵੀ ਬੜੀਆਂ ਨੇ। ਜੀਰੀ ਵੇਚਣ ਜਾਂਦੇ ਆ, ਨਗਦ ਵਾਲੇ ਨੇ ਕੰਡਾ ਕਰਾ ਕੇ ਸਿੱਟਣੀ ਆ, ਪੱਚੀ ਮੋਚਰ ਵਾਲੀ ਦਿੰਦਾ ਅਗਲਾ, ਦੋ ਕੁਇੰਟਲ ਦੀ ਕਾਟ ਦੇ ਦਿੰਦਾ, ਵਿਆਜ ਵਾਲੇ ਨੇ ਦੇਣੀ ਆ। ਸਤਿ ਸ੍ਰੀ ਅਕਾਲ ਭਾਈ ਸੋਹਣਿਓ ਸਾਰਿਆਂ ਨੂੰ, ਕੀ ਹਾਲ ਚਾਲ ਆ? ਬੱਲੇ ਬੱਲੇ ਆ। ਬੜਾ ਰੌਲਾ ਪੈਂਦਾ, ਬੜੀਆਂ video ਬਣੀਆਂ ਹੋਈਆਂ ਨੇ, ਸਾਡੇ ਯੂਟਿਊਬਰਾਂ ਨੇ ਬਹੁਤ ਸਾਰੀਆਂ video ਚੜਾਈਆਂ ਹੋਈਆਂ ਨੇ ਠੇਕੇ ਤੇ ਜ਼ਮੀਨ ਦਾ ਹਿਸਾਬ ਕਿਤਾਬ ਵੀ ਠੇਕੇ ਤੇ ਕੀ ਬਚਦਾ, ਕੀ ਨਿਕਲਦਾ, ਕੀ ਪੈਂਦਾ। ਪਰ ਮੈਂ ਇੱਕ ਬਿਲਕੁਲ ਵੱਖਰਾ ਹਿਸਾਬ ਕਿਤਾਬ ਤਿਆਰ ਕੀਤਾ। ਮੇਰੀ ਤੁਹਾਨੂੰ ਬੇਨਤੀ ਇਹ ਆ ਵੀ ਤੁਹਾਨੂੰ ਉਹ ਹਿਸਾਬ ਕਿਤਾਬ 'ਚ ਪੈਣ ਦੀ ਕੋਈ ਲੋੜ ਹੀ ਨਹੀਂ। ਖੇਤੀ ਫੇਲ ਕਿੱਥੋਂ ਹੁੰਦੀ ਆ ਜਾਂ ਕੋਈ ਕਾਰੋਬਾਰ ਫੇਲ ਕਿੱਥੋਂ ਹੁੰਦਾ? Not only ਖੇਤੀ, ਕੋਈ ਵੀ ਜਿਹੜਾ ਕਾਰੋਬਾਰ ਆ ਜਿਹੜਾ ਤੁਸੀਂ ਪੈਸੇ ਵਿਆਜ ਤੇ ਚੱਕ ਕੇ ਕਰਦੇ ਹੋ, ਚਾਹੇ ਆੜਤ ਕਰ ਲਓ, ਚਾਹੇ ਕੋਈ ਟ੍ਰੇਡ ਦਾ ਬਿਜ਼ਨਸ ਕਰ ਲਓ, ਚਾਹੇ ਖੇਤੀ ਕਰ ਲਓ, ਚਾਹੇ ਏਜੰਸੀ ਖੋਲ ਲਓ, ਚਾਹੇ ਕੋਈ ਕੰਮ ਕਰ ਲਓ, ਚਾਹੇ ਤੁਸੀਂ ਪਰਚੂਨ ਦੀ ਦੁਕਾਨ ਕਰ ਲਓ, ਜੇ ਤੁਹਾਡੇ ਕੋਲ ਰੁਪਈਆ ਨਹੀਂ, ਤੁਹਾਡਾ ਕੰਮ ਨਹੀਂ ਚੱਲ ਸਕਦਾ। ਹਾਲਾਂਕਿ ਉਹਦੀ ਬਜਾਏ ਖੇਤੀ, ਡੇਅਰੀ ਫਾਰਮ ਜਾਂ ਲਾਈਵ ਸਟਾਕ ਕਿਸੇ ਹੱਦ ਤੱਕ ਇਹ ਝੱਲ ਜੂਗੀ ਵੀ ਤੁਹਾਡੇ ਕੋਲ ਤੁਸੀਂ ਦੇਣਦਾਰੀ ਹੋਰ ਕੋਈ ਨਹੀਂ, ਉਹਦਾ ਕਰਜ਼ਾ ਤੁਸੀਂ ਚੱਕ ਕੇ ਲਾ ਲਿਆ, ਖੇਤੀ ਜਾਂ ਡੇਅਰੀ ਫਾਰਮ ਉੱਥੇ ਸਰਵਾਈਵ ਕਰ ਜੂਗਾ। ਬਾਕੀ ਕੰਮਾਂ ਲਈ ਤਾਂ ਕੋਲ ਪੈਸਾ ਚਾਹੀਦਾ, ਕਰੋੜ ਰੁਪਈਆ। ਹਲੇ ਖੇਤੀ ਉਹਨਾਂ ਨੂੰ ਫੇਰ ਵੀ ਕਿਸੇ ਹੱਦ ਤੱਕ ਬੈਟਰ ਆ। ਹੁਣ ਆਪਣੇ ਨਾਲ ਹੁੰਦਾ ਕੀ ਆ, ਮੈਂ ਤੁਹਾਨੂੰ ਇੱਕ ਮੋਟਾ ਜਿਹਾ ਹਿਸਾਬ ਕਿਤਾਬ ਬਣਾਇਆ ਹੋਇਆ, ਤੁਹਾਨੂੰ ਕਿਸੇ ਹੋਰ ਹਿਸਾਬ ਕਿਤਾਬ ਚ ਪੈਣ ਦੀ ਲੋੜ ਨਹੀਂ। ਤੁਸੀਂ ਆਹ ਹਿਸਾਬ ਕਿਤਾਬ ਦੇਖ ਲਓ ਵੀ ਜ਼ਿਮੀਂਦਾਰ ਫੇਲ ਕਿਵੇਂ ਹੁੰਦਾ। ਮੈਂ ਤਾਂ ਬਾਈ ਜੀ ਆਹ ਹਿਸਾਬ ਕਿਤਾਬ ਬਣਾਇਆ, ਮੇਰਾ ਇਹ ਮੰਨਣਾ ਹੈ ਕਿ ਤੁਹਾਨੂੰ ਹੋਰ ਹਿਸਾਬ ਕਿਤਾਬ ਲਾਉਣ ਦੀ ਲੋੜ ਨਹੀਂ, ਤੁਸੀਂ ਦੇਣਾ ਨਾ ਹੋਵੇ ਕਿਸੇ ਦਾ, ਚਾਹੇ ਤੁਸੀਂ ਕੋਈ ਹਿਸਾਬ ਵੀ ਨਾ ਲਾਇਓ। ਪਹਿਲਾਂ ਤਾਂ ਆਪਾਂ ਪੈਸੇ ਕਿਸੇ ਕੋਲ ਹੁੰਦੇ ਨਹੀਂ, ਦੇਖੋ ਆਪਾਂ ਚਾਲੀ ਲੱਖ ਪਹਿਲਾਂ ਤਾਂ ਕੋਠੀ ਤੇ ਲਾਉਣਾ ਸ਼ੁਰੂ ਕਰ ਦਿੰਨੇ ਆ, ਠੀਕ ਆ। ਕੀ ਸੋਚ ਕੇ ਲਾਉਨੇ ਆ ਵੀ ਦਸ ਕਿੱਲੇ ਜ਼ਮੀਨ ਦੇ ਨੇ, ਦਸ ਲੱਖ ਦੀ ਆਪਣੀ ਫਸਲ ਹੋ ਜਾਣੀ ਆ, ਚਾਰ ਲੱਖ ਚ ਆਪਣਾ ਕਰਜ਼ਾ ਲਹਿ ਜਾਣਾ। ਆਪਾਂ ਇਹ ਤਾਂ ਨਹੀਂ ਸੋਚਦੇ ਵੀ ਰੋਜ਼ ਦੇ ਖਰਚੇ, ਬੱਚਿਆਂ ਦੇ ਖਰਚੇ ਉਹ ਕੌਣ ਦਊਗਾ। ਆਪਾਂ ਚਾਲੀ ਲੱਖ ਦੀ ਲਿਮਟ ਲੈਣ ਲੱਗੇ ਕੀ ਸੋਚਦੇ ਆ, ਦਸ ਲੱਖ ਦੀ ਫਸਲ ਹੁੰਦੀ ਆ, ਦਸ ਸਾਲ ਚ ਕਰਜ਼ਾ ਲਹਿ ਜੂ, ਉਹਨੇ ਉਹਦਾ ਵਿਆਜ ਵੀ ਨਹੀਂ ਮੁੜਦਾ। ਪਰ ਆਪਾਂ ਤੋਂ ਚਾਲੀ ਲੱਖ ਉਹ ਹੋ ਗਿਆ, ਫਿਰ ਦਸ ਲੱਖ ਦੀ ਕਾਰ ਲੈ ਲੈਂਦੇ ਆ, ਫਿਰ ਦਸ ਲੱਖ ਘੱਟੋ ਘੱਟ ਮੁੰਡੇ ਦੇ ਵਿਆਹ ਤੇ ਲਾ ਆਉਂਦੇ ਆ, ਠੀਕ ਆ। ਇਹ ਮੈਂ ਰਫਲੀ ਆਂਕੜੇ ਲਾਏ ਨੇ, ਰਫਲੀ, ਇਹ ਤਾਂ ਵੱਧ ਘੱਟ ਵੀ ਹੋ ਸਕਦੇ ਨੇ ਤੁਹਾਨੂੰ ਉਦਾਹਰਨ ਦੇਣ ਲਈ। ਕੋਠੀ ਵੀ ਪੈ ਗਈ, ਕਾਰ ਵੀ ਹੋ ਗਈ, ਖਰਚੇ ਵੱਧ ਗਏ, ਵਿਆਹ ਵੀ ਹੋ ਗਿਆ, ਅੱਗੇ ਫਿਰ ਬੱਚਿਆਂ ਦੇ ਵੀ ਖਰਚੇ ਹੋ ਗਏ। ਉਹ ਫੇਰ ਕੀ ਆ ਜੀ, ਬੱਚੇ ਆਪਣੇ ਪੜ੍ਹਦੇ ਕਿੰਨੇ ਕੁ ਨੇ ਉਹ ਤੁਹਾਨੂੰ ਪਤਾ ਹੀ ਆ, ਨਾ ਤਾਂ ਕੋਈ ਜੌਬ ਮਿਲੀ। ਤੇ ਉਹ ਤੋਂ ਬਾਅਦ ਆਪਾਂ ਕੀ ਪਲਾਨ ਕਰ ਲਿਆ ਵੀ ਆਪਾਂ ਜੀ ਹੁਣ ਆਈਲੈਟਸ ਕਰਕੇ ਬੱਚੇ ਨੂੰ ਬਾਹਰ ਤੋਰਦੇ ਆ। ਦੋ ਤਿੰਨ ਸਾਲ ਉਹ ਆਈਲੈਟਸ 'ਚ ਫਿਰੀ ਜਾਂਦਾ, ਆਈਲੈਟਸ 'ਚ ਵੀਜ਼ਾ ਨਹੀਂ ਆਉਂਦਾ। ਲਾ ਲਓ ਜਿਹਦਾ ਨਹੀਂ ਆਉਂਦਾ, ਜਿਹਦਾ ਆ ਗਿਆ ਵਧੀਆ, ਜਿਹੜੇ ਉਰੇ ਰਹਿ ਗਏ ਮੈਂ ਉਹਨਾਂ ਦੀ ਗੱਲ ਕਰਦਾ। ਕਰਜ਼ਾ ਹੋ ਗਿਆ ਜੱਟ ਸਿਰ ਅੱਸੀ ਲੱਖ, ਕਿੱਲੇ ਨੇ ਜ਼ਮੀਨ ਦੇ ਦਸ, ਉਹ ਤੋਂ ਬਾਅਦ ਅੱਸੀ ਲੱਖ ਤੇ ਵਿਆਜ ਪੈਣ ਲੱਗ ਗਿਆ ਬਾਰਾਂ ਪਰਸੈਂਟ ਦਾ।
ਨੌ ਲੱਖ ਸੱਠ ਹਜ਼ਾਰ ਰੁਪਈਆ ਤੁਹਾਡਾ ਵਿਆਜ ਪੈਂਦਾ। ਇੱਕ ਕਿੱਲੇ ਚੋਂ ਰਫਲੀ ਕੀ ਆਮਦਨ ਆ? ਜੇ ਮੰਨ ਕੇ ਚਲੋ ਆਪਾਂ ਸਾਰੇ ਖਰਚੇ, ਘਰ ਦੇ ਖਰਚੇ ਕੱਢ ਕੇ, ਮਸ਼ੀਨਰੀ ਵੀ ਰੱਖ ਕੇ, ਆਮ ਕਣਕ ਜੀਰੀ ਵਾਲੇ ਨੂੰ ਫਿਰ ਦਸ ਹਜ਼ਾਰ ਬਚਤ ਰਹਿ ਜਾਂਦੀ ਆ। ਜੇ ਆਪਾਂ ਘਰ ਦੇ ਖਰਚੇ ਵੀ ਸਾਰੇ ਖੇਤੀ ਚਲਾ ਰਹੀ ਆ, ਉਹ ਤਾਂ ਆਮਦਨ ਚਲੋ ਵੱਧ ਹੈਗੀ ਆ। ਫਿਰ ਹੁਣ ਆਹ ਨੌ ਲੱਖ ਸੱਠ ਹਜ਼ਾਰ ਦਾ ਜਿਹੜਾ ਤੁਹਾਡੇ ਟੀਕਾ ਲੱਗ ਗਿਆ, ਇਹ ਇਹਦਾ ਇਹ ਵਿੱਚ ਖੇਤੀ ਇਹ ਇਹਦੇ ਨਾਲ ਕਿਉਂ ਖੇਤੀ ਨੂੰ ਫੇਲ ਕਰਦੇ? ਇਹ ਥੋੜਾ ਖੇਤੀ ਦੀ ਜ਼ਿੰਮੇਵਾਰੀ ਆ ਜਿਹੜਾ ਅੱਸੀ ਲੱਖ ਰੁਪਈਏ ਤੇ ਸਾਲ ਦਾ ਆਪਾਂ ਦਸ ਲੱਖ ਰੁਪਈਆ ਵਿਆਜ ਵੀ ਖੇਤੀ ਤੇ ਪਾ ਦਿੰਨੇ ਆ, ਫਿਰ ਖੇਤੀ ਕੀ ਕਰੇ? ਅਗਲੀ ਗੱਲ, ਤੁਸੀਂ ਕੋਈ ਕਾਰੋਬਾਰ ਕਰਕੇ ਦੇਖ ਲਓ, ਆੜਤ ਕਰ ਲਿਓ, ਟ੍ਰੇਡ ਕਰ ਲਿਓ, ਪਰਚੂਨ ਦੀ ਦੁਕਾਨ ਕਰ ਲਿਓ, ਜੇ ਤੁਹਾਡੇ ਸਿਰ ਅੱਸੀ ਲੱਖ ਕਰਜ਼ਾ, ਤੁਹਾਡੇ ਤੇ ਦਸ ਲੱਖ ਦਾ ਵਿਆਜ ਪੈਂਦਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜੇ ਤੁਸੀਂ ਕਦੇ ਕਾਮਯਾਬ ਹੋਗੇ। ਖੇਤੀ ਘਰ ਚਲਾਉਣ ਲਈ ਆ, ਮਸ਼ੀਨਰੀ ਵੀ ਬਚੂ, ਸਾਰਾ ਕੁਝ ਸੈਟਲ ਹੋ ਜਾਊਗਾ ਜੇ ਤੁਸੀਂ ਸਰਪਲਸ ਹੋ, ਜੇ ਤੁਹਾਡੇ ਕੋਲ ਪੈਸਾ। ਠੀਕ ਆ ਜੀ? ਬਿਨਾਂ ਪੈਸੇ ਤੋਂ ਬ੍ਰਦਰ ਖੇਤੀ ਕਰਨ ਦਾ ਕੋਈ ਫਾਇਦਾ ਨਹੀਂ, ਸਰਪਲਸ ਹੋ ਕੇ ਖੇਤੀ ਕਰੋ। ਠੀਕ ਆ? ਹੁਣ ਮੈਂ ਤੁਹਾਨੂੰ ਸਰਪਲਸ ਦਾ ਹਿਸਾਬ ਸਮਝਾਉਣਾ। ਆ ਹੈਗਾ ਮੇਰੇ ਵਰਗਾ ਜਿਹਦੇ ਤੇ ਵਿਆਜ ਪੈਂਦਾ, ਆ ਹੈਗਾ ਕੋਈ ਧਨਾੜ ਜਿਹੜਾ ਸਰਪਲਸ ਆ। ਮੈਂ ਹੋਰ ਕੋਈ ਡੂੰਘੀਆਂ ਗੱਲਾਂ ਨਹੀਂ ਜਾਣੀਆਂ, ਅਗਲੇ ਦੇ ਬਿਜ਼ਨਸਾਂ ਦਾ ਪੜਦਾ, ਮੈਂ ਕੋਈ ਨਾਂ ਨਹੀਂ ਲੈਣਾ, ਮੈਂ ਇੱਕ ਚੀਜ਼ ਦਾ ਨਾਂ ਲੈ ਦੇਣਾ ਬਸ। ਵੈਸੇ ਤਾਂ ਇਨ ਜਨਰਲ ਬਹੁਤ ਕਿਤੇ ਠੱਗੀ ਲੱਗਦੀ, ਉਹ ਵੀ ਦੱਸ ਦਿੰਦਾ। ਨਗਦ ਜਿੰਕ ਕਿੰਨੇ ਨੂੰ ਮਿਲ, ਆਧਾਰ ਜਿੰਕ ਕਿੰਨੇ ਨੂੰ ਅੱਜ ਪਤਾ ਕਰ ਲਓ, ਸੌ ਤੋਂ ਇੱਕ ਸੌ ਪੰਜ ਰੁਪਏ ਨੂੰ ਜਿਹਨੇ ਲਿਖਾਉਣਾ। ਕੈਸ਼ ਕਿੰਨੇ ਦਾ ਮਿਲਦਾ? ਅੱਸੀ ਰੁਪਏ ਦਾ। ਐਵੇਂ ਹੀ ਤੁਹਾਡੇ ਡਾਈ ਚ ਕੁੰਡੀ, ਮੈਂ ਨਹੀਂ ਉਹਨਾਂ ਦਾ ਕਸੂਰ ਕੱਢਦਾ, ਅਗਲਾ ਕੀ ਕਰੇ ਭਾਈ, ਪੈਸੇ ਜਦੋਂ ਛੇ ਮਹੀਨਿਆਂ ਬਾਅਦ ਮਿਲਣੇ ਨੇ, ਉਹ ਵੀ ਮਿਲਣੇ ਨੇ, ਨਹੀਂ ਮਿਲਣੇ ਵੀ ਕੋਈ ਪੱਕੀ ਗਰੰਟੀ ਨਹੀਂ। ਐਦਾਂ ਹੀ ਡਾਈ ਚ, ਐਦਾਂ ਹੀ ਯੂਰੀਏ ਚ। ਹੁਣ ਸਪਰੇਆਂ ਆ ਜਾਣਗੀਆਂ, ਜਿਹਨੇ ਤਾਂ ਨਗਦ ਨਤੀਵੋ ਲਿਆਉਣੀ ਆ, ਉਹਨੂੰ ਡੱਬੇ ਮਗਰ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਈਆ ਸਸਤੀ, ਵਿਆਜ ਵਾਲੇ ਨੂੰ ਮਹਿੰਗੀ। ਲਿਖ ਦਿਓ ਜੀ, ਨਾ ਰੇਟ ਪੁੱਛਣਾ, ਨਾ ਲੈਣ ਨਾ ਦੇਣ। ਉਹਨੂੰ ਬੀਜ ਤੋਂ ਲੈ ਕੇ, ਸਪਰੇਆਂ ਤੋਂ ਲੈ ਕੇ, ਸਾਰੇ ਫਰਟੀਲਾਈਜ਼ਰ ਤੋਂ ਲੈ ਕੇ ਟੀਕਾ ਲੱਗਿਓ ਹੀ ਜਾਣਾ ਸਿਰੇ ਤੋਂ ਲੈ ਕੇ ਉੱਪਰ ਦੀ ਆੜਤੀਏ ਦਾ ਵਿਆਜ ਚੱਲਦਾ। ਠੀਕ ਆ? ਉਹ ਤੋਂ ਬਾਅਦ ਇੱਕ ਸਭ ਤੋਂ ਬੜੀ ਗੱਲ ਦੱਸ ਦਿੰਦਾ, ਹੁਣ ਇਹ ਵੀ ਪਰਦਾ ਚੱਕੇ ਦਿੰਦਾ ਮੈਂ, ਦੇਖੀ ਜਾਊਗੀ, ਹੁਣ ਮਾੜਾ ਮੋਟਾ ਤਵਾ ਲਾ ਲੈਣਗੇ ਭਰਾ, ਉਹ ਵੀ ਹੁਣ ਮੈਨੂੰ ਚੱਕਣਾ ਪਊ ਪਰਦਾ ਇਹ ਵੀ। ਹੁਣ ਇਹਦੀ ਵੀ ਕੱਲੀ ਇੱਕੇ ਉਦਾਹਰਨ ਦਊਂਗਾ, ਹੈ ਤਾਂ ਇਹਦੀਆਂ ਵੀ ਬੜੀਆਂ ਨੇ। ਜੀਰੀ ਵੇਚਣ ਜਾਂਦੇ ਆ, ਨਗਦ ਵਾਲੇ ਨੇ ਕੰਡਾ ਕਰਾ ਕੇ ਸਿੱਟਣੀ ਆ, ਪੱਚੀ ਮੋਚਰ ਵਾਲੀ ਦਿੰਦਾ ਅਗਲਾ, ਦੋ ਕੁਇੰਟਲ ਦੀ ਕਾਰਡ ਦੇ ਦਿੰਦਾ। ਵਿਆਜ ਵਾਲੇ ਨੇ ਦੇਣੀ ਆ ਸਤਾਰਾਂ ਪਰਸੈਂਟ ਦੀ ਨਮੀ ਤੇ, ਸਤਾਰਾਂ ਤੇ ਵੀ ਉਹਨੂੰ ਹੋਰ ਵੀ ਬਹੁਤ ਕੁਝ ਹੁੰਦਾ। ਚਲੋ ਹੁਣ ਮੈਂ ਉਹ ਗੱਲਾਂ 'ਚ ਪੈਣਾ ਨਹੀਂ। ਜੀਰੀ ਜਦ ਜੇ ਤੁਸੀਂ ਦਸ ਕਿੱਲਿਆਂ ਦੀ ਵੇਚ, ਦਸ ਕਿੱਲਿਆਂ ਦੀ ਹਿਸਾਬ ਲਾ ਲਓ, ਦਸ ਕਿੱਲਿਆਂ ਦੀ ਜੀਰੀ ਪਿੱਛੇ ਨਗਦ ਵਾਲੇ ਨੂੰ ਪੰਜਾਹ ਹਜ਼ਾਰ ਦਾ ਪ੍ਰੋਫਿਟ ਹੁੰਦਾ, ਵੈਸੇ ਪੰਜਾਹ ਤੋਂ ਵੱਧ ਹੁੰਦਾ, ਵਿਆਜ ਵਾਲੇ ਨੂੰ ਪੰਜਾਹ ਹਜ਼ਾਰ ਦਾ ਟੀਕਾ ਲੱਗਦਾ। ਵੈਸੇ ਤਾਂ ਸ਼ਾਇਦ ਸੱਤਰ ਅੱਸੀ ਦਾ ਹੀ ਲੱਗਦਾ ਹੋਵੇ। ਜੀਰੀ ਮੈਨੂੰ ਪਤਾ ਜੀਰੀ ਕਿੰਨੀ ਘਟਦੀ, ਉਹਨੇ ਤਾਂ ਚੱਕ ਕੇ ਕੰਡਾ ਲੈ ਕੇ ਪਰਚੀਆਂ ਹਿਸਾਬ ਕਰ ਲੈਣਾ ਪੱਚੀ ਪਰਸੈਂਟ ਤੇ ਦੇ ਕੇ। ਧਾਰ ਵਾਲੇ ਨੇ ਚਾਰ ਦਿਨ ਬੈਠਣਾ, ਸਤਾਰਾਂ ਮੋਚਰ ਤੇ ਉਹਦੀ ਸਕਾ ਸਕਾ ਕੇ ਜੀਰੀ ਭਰੀ ਜਾਣੀ ਹੈ। ਇਹ ਕੋਈ ਟੀਕਾ ਇੱਕ ਨਹੀਂ ਲੱਗਦਾ, ਜੇ ਤੁਸੀਂ ਕਹੋ ਇੱਕ ਪਾਸਿਓਂ ਟੀਕਾ ਲੱਗਦਾ, ਬੜੇ ਪਾਸਿਓਂ ਟੀਕੇ ਲੱਗਦੇ ਨੇ।
ਹਾਲੇ ਤਾਂ ਹੋਰ ਬਹੁਤ ਚੀਜ਼ਾਂ ਨੇ ਜਿਹੜੀਆਂ ਮੈਂ ਮੇਰਾ ਭਾਈਚਾਰਕ ਸਾਂਝਾਂ ਨੇ, ਮੈਂ ਬੋਲ ਨਹੀਂ ਸਕਦਾ, ਮੈਂ ਬੋਲਣਾ ਵੀ ਨਹੀਂ, ਮੈਂ ਤਾਂ ਉਨੀ ਕੁ ਤੁਹਾਨੂੰ ਐਗਜ਼ਾਮਪਲ ਦੇਣੀ ਆ। ਖੇਤੀ ਨੂੰ ਕਿਉਂ ਭੰਡੀ ਜਾਂਦੇ ਹੋ? ਖੇਤੀ ਨੂੰ ਕਾਹਤੇ ਭੰਡੀ ਜਾਂਦੇ ਹੋ ਬਾਈ?
ਮੈਨੂੰ ਇਹ ਤਾਂ ਦੱਸੋ।
ਦੇਖੋ, ਸਰਪਲਸ ਵਿਆਜ ਦਾ ਤੁਹਾਨੂੰ ਹਿਸਾਬ ਸਮਝਾਤਾ, ਤੁਹਾਡੇ ਇਹ 'ਚ ਕਿਵੇਂ ਟੀਕਾ ਲੱਗਦਾ, ਫਸਲ ਵੇਚਣ ਵੇਲੇ ਕਿਵੇਂ ਟੀਕਾ ਲੱਗਦਾ। ਹੁਣ ਜਿਹੜੇ ਘਾਟੇ ਨੇ ਲੱਖਾਂ ਦੇ, ਇਹਨੂੰ ਤੁਸੀਂ ਕਿੱਥੇ ਪਾਓਗੇ? ਖੇਤੀ ਖੁੱਤੀ ਕੋਈ ਫੇਲ ਨਹੀਂ, ਤੁਹਾਨੂੰ ਕੋਈ ਠੇਕੇ ਦਾ, ਮੈਂ ਕਹਿੰਦਾ ਤੇਰਾਂ ਨੂੰ ਲਈ ਵੀ ਚੌਦਾਂ ਨੂੰ ਲਈ ਹੋਈ ਤੁਹਾਨੂੰ ਪੁੱਗ ਜੂਗੀ, ਆਹ ਚੀਜ਼ ਤੁਹਾਨੂੰ ਕਦੇ ਨਹੀਂ ਪੁੱਗੂਗੀ। ਖੇਤੀ ਕਾ ਕਿਹਨੇ ਫੇਲ ਕਰੀ ਆ? ਖੇਤੀ ਵਿਆਜ ਦੇਣ ਲਈ ਨਹੀਂ ਬਣੀ ਬਾਈ ਜੀ, ਖੇਤੀ ਬਣੀ ਆ ਤੁਹਾਡਾ ਘਰ ਚਲਾਉਣ ਲਈ। ਮੈਂ ਅੱਜ ਵੀ ਦਾਅਵੇ ਨਾਲ ਕਹਿਣਾ, ਤੁਸੀਂ ਕੁੱਲ ਦੋ ਫਸਲਾਂ ਕਰੋ, ਤੁਹਾਡੇ ਕੋਲ ਪੈਸਾ ਠੇਕੇ ਦਾ ਹੋਣਾ ਚਾਹੀਦਾ, ਤੁਹਾਡੇ ਕੋਲ ਰੇਹਾਂ ਸਪਰੇਅ ਦਵਾਈ ਸਾਰਾ ਕੁਝ ਲੈਣ ਨੂੰ ਪੈਸਾ ਕੋਲ ਹੋਣਾ ਚਾਹੀਦਾ। ਫਸਲ ਤੁਸੀਂ ਐਨ ਟਣਕਾ ਕੇ ਵੇਚਣੀ ਆ, ਮੈਂ ਸ਼ਰਤ ਲਾਉਣਾ ਇਹਨਾਂ ਕਿਸੇ ਨੂੰ ਘਾਟਾ ਪੈ ਜਾਵੇ, ਜੇ ਪੈ ਗਿਆ ਮੈਨੂੰ ਮੈਂ ਜ਼ਿੰਮੇਵਾਰੀ ਲਊਂਗਾ, ਖੇਤੀ ਮੈਂ ਕਰਾਊਂਗਾ, ਘਾਟਾ ਪਾ ਕੇ ਦਿਖਾਓ। ਬਈ ਯਾਰ ਤੁਸੀਂ ਸੱਤਰ ਸੱਤਰ ਅੱਸੀ ਅੱਸੀ ਲੱਖ ਦਾ ਵਿਆਜ ਯਾਰ ਫਸਲ ਤੇ ਪਾਈ ਜਾਂਦੇ ਹੋ, ਕੀ ਕਰੋਗੇ? ਉਹ ਤੋਂ ਬਾਅਦ ਮੇਰੀ ਬੇਨਤੀ, ਜੇ ਕਿਸੇ ਜ਼ਿਮੀਂਦਾਰ ਸਿਰ 'ਚ ਕਰਜ਼ਾ ਚੜ ਗਿਆ ਤਾਂ ਕੇਟੋ ਇਹ ਪੜਦਾ ਪੁੜਦਾ ਕੋਈ ਨਹੀਂ ਰਹਿੰਦਾ, ਸਾਰਿਆਂ ਨੂੰ ਪਤਾ ਹੁੰਦਾ, ਉਹਦੀਆਂ ਚੁਗਲੀਆਂ ਹੁੰਦੀਆਂ ਹੁੰਦੀਆਂ ਨੇ ਆਲਰੇਡੀ ਸਮਾਜ 'ਚ। ਕਰਜ਼ਾ ਚੜ ਗਿਆ, ਤੁਹਾਡੇ ਕੋਲ ਐਸੈਟ ਹੈਗਾ, ਵੇਚ ਕੇ ਉਹਨੂੰ ਲਾਂਭੇ ਕਰੋ, ਵੇਚ ਕੇ ਵੀਹ ਪੱਚੀ ਲੱਖ ਕੋਲ ਕਰੋ, ਫਿਰ ਲਓ ਤੁਸੀਂ ਠੇਕੇ ਤੇ ਪੈਲੀ, ਜੰਮ ਜੰਮ ਲਓ ਜੇ ਘਾਟਾ ਪਾ ਗਈ, ਕੋਈ ਵੀ ਕੰਮ ਕਰ ਲਓ, ਦੁਕਾਨ ਕਰ ਲਓ, ਕਦੇ ਵੀ ਤੁਹਾਨੂੰ ਘਾਟਾ ਨਹੀਂ ਪਾਊਗਾ। ਸੋ ਖੇਤੀ ਖੂਤੀ ਕੋਈ ਫੇਲ ਨਹੀਂ ਹੈਗੀ, ਖੇਤੀ ਵਿਆਜੂ ਪੈਸੇ ਨਹੀਂ ਤੁਹਾਡੇ ਕਦੇ ਮੋੜਦੀ। ਜਿਹੜਾ ਤੁਸੀਂ ਹੁਣ ਇੱਕ ਮਿੰਟ, ਜਿਹੜੀ ਆਪਾਂ ਲੋਨ ਲਿਮਟ ਹੁੰਦੀ ਹੈ ਉਹ ਕੀ ਹੁੰਦਾ? ਖੇਤੀ ਕਰਜ਼ਾ ਕਹਿੰਦੇ ਨੇ ਉਹਨੂੰ। ਕੀ ਹੁੰਦਾ? ਸਪਰੇਅ ਲੈਣ ਲਈ। ਅੱਛਾ, ਇਹ ਵੀ ਮੈਂ ਐਡ ਆਨ ਕਰ ਦਿੰਦਾ, ਤੁਸੀਂ ਲਿਮਟ ਕਰਾ ਲਈ, ਲਿਮਟ ਨੂੰ ਤੁਸੀਂ ਲਿਮਟ ਕਾਹਦੇ ਲਈ ਹੁੰਦੀ ਆ? ਵੀ ਰੇਹ ਖਰੀਦ ਸਕੀਏ, ਦਵਾਈਆਂ ਖਰੀਦ ਸਕੀਏ, ਬੀ ਖਰੀਦ ਸਕੀਏ, ਡੀਜ਼ਲ ਖਰੀਦ ਸਕੀਏ। ਤੁਸੀਂ ਲਿਮਟ ਲੈ ਕੇ ਸਿਰਫ ਇਹ ਚੀਜ਼ਾਂ ਖਰੀਦੋ, ਜੇ ਤੁਹਾਨੂੰ ਕਦੇ ਲਿਮਟ ਨੁਕਸਾਨ ਕਰ ਗਈ, ਮੈਂ ਤੁਹਾਨੂੰ ਗਰੰਟੀ ਦਿੰਦਾ। ਲਿਮਟ ਲੈਣੀ ਆ ਯਾਰ, ਘਮਾਉਣੀਆਂ ਟੋਪੀਆਂ ਨੇ, ਕਦੇ ਗੱਡੀ ਦੀ ਕਿਸ਼ਤ ਭਰਤੀ, ਕਦੇ ਕੁਛ ਕਰਤਾ, ਕਦੇ ਆਪਦੇ ਘਰ ਦੇ ਖਰਚਿਆਂ ਚ ਲਾ ਲਿਆ। ਲਿਮਟ ਜਿਹੜੀ ਕੰਮ ਲਈ ਬਣੀ ਹੋਈ ਆ, ਤੁਸੀਂ ਲਿਮਟ ਵੀ ਲੈ ਲਓ, ਤੁਹਾਨੂੰ ਕਦੇ ਮਾਰ ਨਹੀਂ ਕਰੂਗੀ। ਤੁਸੀਂ ਲਿਮਟ ਲਿਮਟ ਕਿਉਂ ਬਣੀ ਆ? ਵੀ ਜ਼ਿਮੀਦਾਰ ਦੇ ਕੁੰਡੀ ਨਾ ਲੱਗੇ। ਲਿਮਟ ਕੋਈ ਮਾੜੀ ਚੀਜ਼ ਨਹੀਂ ਹੈਗੀ। ਲਿਮਟ ਕੀ ਆ? ਤੁਸੀਂ ਲਿਮਟ ਚੋਂ ਪੈਸੇ ਕਢਾ ਕੇ ਅਗਲੇ ਨੂੰ ਨਗਦ ਚੀਜ਼ ਟਣਕਾ ਕੇ ਲਓ, ਕਿਉਂ ਉਧਾਰ ਲੈਂਦੇ ਹੋ? ਲਿਮਟ ਇਹਦੇ ਵਾਸਤੇ ਬਣੀ ਆ, ਕਰੋ ਯੂਜ਼ ਲਿਮਟ ਨੂੰ ਲੈ, ਜੇ ਕੋਈ ਬੰਦਾ ਮਰ ਗਿਆ। ਖੇਤੀ ਚੋਂ ਵੀਰੇ ਬਹੁਤ ਵਧੀਆ ਟੌਪ ਦੀ ਆਮਦਨ ਆ, ਖੇਤੀ ਨੂੰ ਬਦਨਾਮ ਕੋਈ ਨਾ ਮੇਰਾ ਵੀਰ ਕਰੋ। ਹਾਂ ਵੀ ਤੁਹਾਡੇ ਵਿਆਹਾਂ ਦੇ ਮੈਂ ਮੈਂ ਕੋਈ ਤਵਾ ਨਹੀਂ ਲਾਉਂਦਾ ਕਿਸੇ ਤੇ, ਮੈਂ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦਾ। ਮੈਂ ਨਹੀਂ ਕਹਿੰਦਾ ਤੁਸੀਂ ਕਿਉਂ ਚੜਾਇਆ, ਜਾਣ ਕੇ ਚੜਾਇਆ, ਚੜ ਗਿਆ ਚਲੋ ਸਾਲਾ ਜਿਵੇਂ ਚੜਨਾ ਸੀ, ਪਰ ਉਹ ਤੁਹਾਡੇ ਵਿਆਹਾਂ ਦੇ, ਗੱਡੀਆਂ ਦੇ, ਆਇਲਸਾਂ ਦੇ ਉਹ ਪੈਸੇ ਕਿੱਥੋਂ ਦੇ ਦੇਵੇ? ਕੋਠੀਆਂ ਦੇ ਪੈਸੇ ਜਿਹਦੀ ਕਿਵੇਂ ਦੇਵੇ? ਫਸਲ ਕਿਵੇਂ ਦੇ ਦੇਵੇ? ਅੱਸੀ ਲੱਖ ਰੁਪਈਆ ਸਿੱਧਾ ਸਿੱਧਾ ਸਾਲਾ ਲੱਖ ਡਾਲਰ ਤੋਂ ਉੱਪਰ ਬਣਦਾ, ਸਵਾ ਲੱਖ ਡਾਲਰ ਕਿੱਥੋਂ ਦੇ ਦੇਵੇ? ਸੋ ਖੇਤੀ ਖੂਤੀ ਕੋਈ ਫੇਲ ਨਹੀਂ, ਖੇਤੀ ਕਰੋ ਸਰਪਲਸ ਹੋ ਕੇ। ਮੈਂ ਸ਼ਰਤ ਲਾ ਕੇ ਕਹਿੰਦਾ ਜੇ ਤੁਹਾਨੂੰ ਕਦੇ ਘਾਟਾ ਪੈ ਗਈ ਪੈ ਜਾਵੇ, ਤੁਹਾਡੇ ਸਿਰ ਕਰਜ਼ਾ ਚੜ ਗਿਆ, ਚੁੱਪ ਕਰਕੇ ਜ਼ਮੀਨ ਵੇਚ ਕੇ ਸਾਲਾ ਇੱਕ ਵਾਰ ਕੰਮ ਨਿਬੇੜ ਦਿਓ।
ਕਾਹਦੀ ਸ਼ਰਮ ਆ ਯਾਰ? ਜਾਂ ਸਾਲੀ ਸਾਰੀ ਵਿਕ ਗਈ ਫੇਰ ਫਿਰ ਮੈਡਲ ਪੈ ਜਾਊਗਾ। ਸੋ ਮੇਰੀ ਇਹ ਬੇਨਤੀ ਸੀ, ਇਹ ਮੈਂ ਇਹ ਵੀ ਬੇਨਤੀ ਕਰਦਾ, ਕੋਈ ਮੇਰਾ ਵੀਰ ਇਸ ਗੱਲ ਦਾ ਗੁੱਸਾ ਨਾ ਕਰੇ, ਕੋਈ ਨਾਰਾਜ਼ਗੀ ਨਾ ਕਰੇ। ਮੇਰਾ ਤਾਂ ਹੈਗਾ ਇਨਫੋਰਮੇਟਿਵ video ਬਣਾਉਣ ਦਾ, ਹਨਾ, ਲੋਕਾਂ ਨੂੰ ਸਮਝਾਉਣ ਦਾ। ਮੈਂ ਕਿਸੇ ਤੇ ਤਵਾ ਨਹੀਂ ਲਾਉਂਦਾ। ਜੇ ਕੋਈ ਜ਼ਿਮੀਂਦਾਰ, ਮੈਂ ਵੀ ਜ਼ਿਮੀਂਦਾਰ ਆ, ਜੇ ਕੋਈ ਜ਼ਿਮੀਂਦਾਰ ਮਜਬੂਰ ਆ ਤਾਂ ਮੈਂ ਮੇਰੀ ਉਹਦੇ ਨਾਲ ਹਮਦਰਦੀ, ਕੋਈ ਐਸੀ ਗੱਲ ਨਹੀਂ। ਪਰ ਮੈਂ ਇਹ ਆਵਾਜ਼ ਉਠਾਉਣਾ ਕਿ ਇਹ ਚੀਜ਼ਾਂ ਤੋਂ ਆਪਾਂ ਪਹਿਲਾਂ ਹੀ ਰੋਕੀਏ ਯਾਰ, ਕਿਉਂ ਇਸ ਕਦਰ ਆਪਾਂ ਕੰਮ ਖਰਾਬ ਕਰੀਏ? ਸੋ ਮੇਰਾ ਖਿਆਲ ਹੈ ਸਾਰਾ ਕੁਝ ਕਲੀਅਰ ਆ। ਤਾਂ ਫੁੱਲ video ਆ ਜਾਣੀ ਹੈ ਬਹੁਤ ਛੇਤੀ, ਤੁਹਾਡੇ ਰੂਬਰੂ ਹੋ ਜਾਣੀ ਆ। ਇਹਨੂੰ ਸ਼ੇਅਰ ਕਰਿਓ ਜਰੂਰ ਤਾਂ ਕਿ ਜ਼ਿਮੀਂਦਾਰ ਨੂੰ ਸਮਝ ਆਵੇ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।